ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾ ਦੇਣਾ ਜੀ। ਤੇ ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ, ਕਿਉਂਕਿ ਜੇਕਰ ਤੁਸੀਂ ਵੀਡੀਓ ਨੂੰ ਪੂਰਾ ਨਹੀਂ ਸੁਣੋਗੇ ਤਾਂ ਤੁਹਾਨੂੰ ਪੂਰੀ ਗੱਲ ਦੀ ਸਮਝ ਨਹੀਂ ਆਵੇਗੀ। ਤਾਂ ਸਾਧ ਸੰਗਤ ਜੀ, ਇਸ ਕਰਕੇ ਬੇਨਤੀ ਹੈ ਕਿ ਪੂਰੀ ਹੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਇੱਕ ਚੱਪਲ ਦੇ ਨਾਲ ਕਿਸ ਤਰ੍ਹਾਂ ਸਾਡੀ ਜਿਹੜੀ ਕਿਸਮਤ ਹੈ ਉਹ ਜਾਗ ਜਾਵੇਗੀ। ਇਹ ਜਿਹੜੇ ਦੋ ਉਪਾਅ ਮੈਂ ਤੁਹਾਨੂੰ ਅੱਜ ਦੱਸਣ ਜਾ ਰਹੀ ਹਾਂ, ਟੁੱਟੀ ਹੋਈ ਚੱਪਲ ਦੇ ਨਾਲ ਕਰਨੇ ਹਨ, ਜਿਹੜੇ ਉਹਨਾਂ ਦੇ ਨਾਲ ਤੁਹਾਡੇ ਘਰ ਦੇ ਵਿੱਚ ਕੋਈ ਵੀ ਪ੍ਰੋਬਲਮ ਹੈ, ਵਿਦੇਸ਼ ਜਾਣ ਦੀ ਪ੍ਰੋਬਲਮ ਹੈ, ਜਾਂ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਹੈ, ਜਾਂ ਕੋਈ ਵੀ ਮੁਸ਼ਕਲ ਹੈ, ਉਹ ਸਾਰੀਆਂ ਮੁਸ਼ਕਲਾਂ ਜਿਹੜੀਆਂ ਹਨ ਉਹ ਤੁਹਾਡੀਆਂ ਖਤਮ ਹੋ ਜਾਣਗੀਆਂ ਤੇ ਤੁਹਾਨੂੰ ਕਰੋੜਪਤੀ ਬਣਾ ਸਕਦਾ ਹੈ ਇਹ ਕੀਤਾ ਹੋਇਆ ਚੱਪਲ ਦਾ ਉਪਾਅ। ਸੰਗਤ ਜੀ, ਸਾਡੇ ਸੁੱਤੇ ਹੋਏ ਨਸੀਬ ਘਰ ਦੇ ਵਿੱਚ ਜਾਗ ਜਾਣਗੇ, ਖੁਸ਼ਹਾਲੀ ਹੀ ਨਹੀਂ ਬਰਕਤ ਵੀ ਆ ਜਾਵੇਗੀ। ਸਾਧ ਸੰਗਤ ਜੀ, ਹਰ ਚੀਜ਼ ਦਾ ਸੰਬੰਧ ਸਾਡੇ ਗ੍ਰਹਿਾਂ ਦੇ ਨਾਲ ਹੁੰਦਾ ਹੈ, ਜੇਕਰ ਜਿਸ ਦੇ ਪ੍ਰਭਾਵ ਦੇ ਨਾਲ ਸਾਡੀ ਜ਼ਿੰਦਗੀ ਵਿੱਚ ਕਈ ਬਦਲਾਵ ਆ ਸਕਦੇ ਹਨ। ਇਸ ਲਈ ਸਾਰੀਆਂ ਚੀਜ਼ਾਂ ਨੂੰ ਸਹੀ ਜਗ੍ਹਾ ਤੇ ਰੱਖਣਾ ਬਹੁਤ ਜ਼ਰੂਰੀ ਹੈ। ਹਾਂ, ਪੈਰਾਂ ਵਿੱਚ ਪਾਉਣ ਵਾਲੇ ਚੱਪਲ ਦੇ ਬਾਰੇ ਇਹ ਵੀ ਕਹਿੰਦੇ ਹਨ ਕਿ ਬੰਦੇ ਦੀ ਜਾਂ ਮਨੁੱਖ ਦੀ ਕਿਸਮਤ ਚਮਕਾਉਣ ਦੇ ਵਿੱਚ ਮਦਦਗਾਰ ਹੋ ਸਕਦੀ ਹੈ, ਕਿਉਂਕਿ ਚੱਪਲ ਨਾਲ ਕਈ ਤਰ੍ਹਾਂ ਦੀਆਂ ਗੱਲਾਂ ਜੁੜੀਆਂ ਹੁੰਦੀਆਂ ਹਨ, ਜਿਨ੍ਹਾਂ ਤੇ ਜੇਕਰ ਧਿਆਨ ਨਹੀਂ ਦੇਵਾਂਗੇ ਆਰਥਿਕ ਸਥਿਤੀ ਜਿਹੜੀ ਹੈ ਉਹ ਖਰਾਬ ਹੋ ਸਕਦੀ ਹੈ ਤੇ ਤੁਹਾਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਕਿਹਾ ਜਾਂਦਾ ਹੈ ਕਿ ਕਿਸੇ ਵਿਅਕਤੀ ਦੀ ਪੈਰ ਵਿੱਚ ਪਾਈ ਜਾਣ ਵਾਲੀ ਚੱਪਲ ਦੇਖ ਕੇ ਅਸੀਂ ਇਹ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਸ ਦੀ ਹੈਸੀਅਤ ਕੀ ਹੈ। ਚੱਪਲ ਤੋਂ ਲੋਕ ਰੰਕ ਅਤੇ ਰੰਕ ਤੋਂ ਰਾਜਾ ਵੀ ਬਣ ਜਾਂਦੇ ਹਨ ਤੇ ਰਾਜੇ ਤੋਂ ਰੰਕ ਵੀ ਬਣ ਸਕਦੇ ਹਨ। ਚੱਪਲ ਤੁਹਾਨੂੰ ਅਮੀਰ ਵੀ ਬਣਾ ਸਕਦੀ ਹੈ ਤੇ ਜੇਕਰ ਤੁਸੀਂ ਕੁਝ ਗੱਲਾਂ ਨਜ਼ਰ ਅੰਦਾਜ਼ ਕਰ ਦਿਓਗੇ, ਇਗਨੋਰ ਕਰ ਦਿਓਗੇ, ਤਾਂ ਉਹੀ ਚੱਪਲ ਤੁਹਾਨੂੰ ਕੰਗਾਲ ਵੀ ਬਣਾ ਦੇਵੇਗੀ। ਤੁਹਾਡੇ ਘਰ ਵਿੱਚ ਗਰੀਬੀ ਬੜੀ ਛੇਤੀ ਆ ਜਾਵੇਗੀ। ਸੰਗਤ ਜੀ, ਹੁਣ ਆਪਾਂ ਜਾਣਦੇ ਹਾਂ ਉਹਨਾਂ ਗੱਲਾਂ ਦੇ ਬਾਰੇ ਜਿਨ੍ਹਾਂ ਨੂੰ ਚੱਪਲ ਨੂੰ ਲੈ ਕੇ ਅਕਸਰ ਹੀ ਸਾਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਘਰ ਲਕਸ਼ਮੀ ਆਵੇ, ਤੁਹਾਡੇ ਘਰ ਵਿੱਚ ਬਰਕਤ ਹੋਵੇ, ਤੁਹਾਡੇ ਹਰ ਕੰਮ ਜੋ ਹਨ ਉਹ ਨੇਪਰੇ ਚੜ੍ਹ ਜਾਣ, ਹਰ ਇੱਕ ਕੰਮ ਜੋ ਹਨ ਤਰੱਕੀ ਵੱਲ ਵਧਣ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖ ਦਿਓ।
ਤੁਸੀਂ ਅਕਸਰ ਹੀ ਦੇਖਿਆ ਹੋਵੇਗਾ ਕਿ ਲੋਕਾਂ ਨੇ ਘਰਾਂ ਦੇ ਵਿੱਚ ਟੁੱਟੀਆਂ ਹੋਈਆਂ ਚੱਪਲਾਂ ਬੜੀਆਂ ਪਈਆਂ ਹੁੰਦੀਆਂ ਹਨ, ਜਿਸ ਤਰ੍ਹਾਂ ਕਿ ਪੁਰਾਣੀਆਂ ਤੇ ਖਰਾਬ ਜੁੱਤੇ ਚੱਪਲਾਂ ਬੜੇ ਇਕੱਠੇ ਕਰਕੇ ਰੱਖੇ ਹੁੰਦੇ ਨੇ। ਇਹਨਾਂ ਨੂੰ ਅਸੀਂ ਠੀਕ ਕਰਾ ਲਵਾਂਗੇ ਤੇ ਟੁੱਟੀ ਹੋਈ ਚੱਪਲ ਨੂੰ ਅਸੀਂ ਦੁਬਾਰਾ ਫਿਰ ਗੰਢਾ ਲਵਾਂਗੇ, ਪਰ ਇਹ ਸਾਡੇ ਘਰ ਦੇ ਵਿੱਚ ਅਸ਼ਾਂਤੀ ਫੈਲਾਉਂਦੇ ਹਨ। ਜੇਕਰ ਤੁਹਾਡੇ ਘਰ ਕੋਈ ਵੀ ਚੱਪਲ ਟੁੱਟ ਜਾਵੇ ਤਾਂ ਉਸ ਨੂੰ ਉਸੇ ਵੇਲੇ ਹੀ ਘਰੋਂ ਬਾਹਰ ਕੱਢ ਦੇਣਾ ਚਾਹੀਦਾ ਹੈ। ਘਰ ਦੇ ਮੇਨ ਦਰਵਾਜ਼ੇ ਤੇ ਜੁੱਤੇ ਚੱਪਲ ਇਕੱਠੇ ਕਦੇ ਵੀ ਨਹੀਂ ਹੋਣੇ ਚਾਹੀਦੇ, ਕਿਉਂਕਿ ਮੇਨ ਦਰਵਾਜ਼ੇ ਤੋਂ ਹੀ ਲਕਸ਼ਮੀ ਘਰ ਦੇ ਅੰਦਰ ਪ੍ਰਵੇਸ਼ ਕਰਦੀ ਹੈ। ਜੇਕਰ ਦਰਵਾਜ਼ਾ ਸਾਫ਼ ਸੁਥਰਾ ਨਾ ਹੋਵੇ ਤੇ ਉਸ ਦੇ ਨਾਲ ਉਸ ਦੇ ਨੇੜੇ ਹੀ ਜੁੱਤੇ ਚੱਪਲਾਂ ਦਾ ਢੇਰ ਲੱਗਿਆ ਹੋਵੇ ਤਾਂ ਤੁਸੀਂ ਸਮਝ ਲੈਣਾ ਕਿ ਤੁਹਾਡੇ ਘਰੋਂ ਜਿਹੜਾ ਪੈਸਾ ਹੈ ਉਹ ਵਾਪਸ ਚਲਿਆ ਜਾਵੇਗਾ, ਜਿਸ ਨਾਲ ਤੁਹਾਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪਵੇਗਾ ਤੇ ਗਰੀਬੀ ਤੁਹਾਡੇ ਘਰ ਦੇ ਵਿੱਚ ਆ ਜਾਵੇਗੀ। ਚੱਪਲਾਂ ਨੂੰ ਕਦੇ ਵੀ ਘਰ ਦੇ ਇਸ ਕੋਨੇ ਵਿੱਚ ਨਹੀਂ ਰੱਖਣਾ ਚਾਹੀਦਾ, ਭਾਵ ਕਿ ਉੱਤਰ ਪੂਰਬ ਦਿਸ਼ਾ ਦੇ ਵਿੱਚ ਕਦੇ ਨਾ ਰੱਖੋ। ਇਸ ਕੋਨੇ ਨੂੰ ਅਸੀਂ ਪਵਿੱਤਰ ਕੋਨਾ ਵੀ ਕਹਿੰਦੇ ਹਾਂ। ਇਸ ਕੋਨੇ ਦੇ ਵਿੱਚ ਜੇਕਰ ਅਸੀਂ ਚੱਪਲਾਂ ਰੱਖ ਦਿੰਨੇ ਹਾਂ ਤਾਂ ਚੱਪਲਾਂ ਰੱਖਣ ਦੇ ਨਾਲ ਸਾਡੇ ਘਰ ਦੀ ਮਾੜੀ ਕਿਸਮਤ, ਸਾਡਾ ਮਾੜਾ ਜੋ ਸਮਾਂ ਹੈ ਉਹ ਸ਼ੁਰੂ ਹੋ ਜਾਂਦਾ ਹੈ। ਘਰ ਦੇ ਵਿੱਚ ਦਲਿੱਦਰਤਾ ਵਾਸ ਕਰਦੀ ਹੈ, ਜਿਸ ਕਰਕੇ ਸਾਨੂੰ ਕੋਨੇ ਵਿੱਚ ਚੱਪਲ ਨਹੀਂ ਰੱਖਣੀ ਚਾਹੀਦੀ। ਕਈ ਵਾਰ ਚੱਪਲ ਉਤਾਰਦੇ ਸਮੇਂ ਇੱਕ ਚੱਪਲ ਦੇ ਉੱਪਰ ਦੂਜੀ ਚੱਪਲ ਰੱਖੀ ਜਾਂਦੀ ਹੈ। ਇਸ ਤਰ੍ਹਾਂ ਚੱਪਲਾਂ ਦਾ ਇੱਕ ਦੂਜੇ ਦੇ ਉੱਪਰ ਰੱਖਿਆ ਜਾਣਾ ਵੀ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਹਾਡੀ ਚੱਪਲ ਉਲਟੀ ਹੋ ਜਾਂਦੀ ਹੈ, ਜਦ ਦੂਜੀ ਚੱਪਲ ਇੱਕ ਚੱਪਲ ਤੇ ਦੂਜੀ ਚੱਪਲ ਚੜ੍ਹ ਜਾਂਦੀ ਹੈ ਤਾਂ ਇਹ ਵੀ ਬਿਮਾਰੀਆਂ ਦਾ ਸੰਕੇਤ ਦਿੰਦੀ ਹੈ। ਇਸ ਲਈ ਜੇਕਰ ਕੋਈ ਚੱਪਲ ਉਲਟੀ ਦਿਖਾਈ ਦੇਵੇ ਤਾਂ ਉਸ ਨੂੰ ਉਸੇ ਵੇਲੇ ਸਿੱਧਾ ਕਰ ਦਿਓ। ਆਪਣੀ ਚੱਪਲ ਨੂੰ ਭੁੱਲ ਕੇ ਵੀ ਉਲਟਾ ਨਾ ਸੁੱਟੋ। ਘਰੇ ਚੱਪਲ ਨੂੰ ਕਦੇ ਵੀ ਆਪਣੇ ਘਰ ਦੀ ਦਹਲੀਜ਼ ਤੇ ਖੜੀ ਕਰਕੇ ਨਹੀਂ ਰੱਖਣਾ ਚਾਹੀਦਾ। ਕਈ ਲੋਕ ਚੱਪਲਾਂ ਨੂੰ ਸੁਕਾਉਣ ਦੇ ਲਈ ਆਪਣੇ ਘਰ ਦੀ ਦਹਲੀਜ਼ ਤੇ ਖੜਾ ਕਰਕੇ ਰੱਖ ਦਿੰਦੇ ਹਨ। ਸੰਗਤ ਜੀ, ਇਸ ਤਰ੍ਹਾਂ ਕਰਨ ਦੇ ਘਰ ਵਿੱਚ ਨਕਾਰਾਤਮਕਤਾ ਪੈਦਾ ਹੁੰਦੀ ਹੈ ਤੇ ਬਰਕਤ ਚਲੀ ਜਾਂਦੀ ਹੈ। ਇਹ ਵਿਸ਼ਵਾਸ ਹੈ ਕਿ ਚੱਪਲ ਇਸ ਤਰ੍ਹਾਂ ਨਾਲ ਰੱਖਣ ਕਾਰਨ ਘਰ ਦੀ ਸ਼ੁੱਧਤਾ ਨਹੀਂ ਹੁੰਦੀ, ਭੰਗ ਹੋ ਜਾਂਦੀ ਹੈ। ਤੁਹਾਡੇ ਘਰ ਦੇ ਜਿਹੜੇ ਦੇਵੀ ਦੇਵਤੇ, ਪਰਮਾਤਮਾ ਤੁਹਾਡੇ ਤੋਂ ਉਹਨਾਂ ਦੀ ਕਿਰਪਾ ਦੂਰ ਹੋ ਜਾਵੇਗੀ। ਦਹਲੀਜ਼ ਨੂੰ ਘਰ ਦੇ ਪ੍ਰਵੇਸ਼ ਦਾ ਖਾਸ ਸਥਾਨ ਮੰਨਿਆ ਜਾਂਦਾ ਹੈ ਤੇ ਇਸ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਜਦੋਂ ਚੱਪਲ ਜਾਂ ਜੁੱਤੇ ਇਸ ਜਗ੍ਹਾ ਤੇ ਰੱਖੇ ਜਾਂਦੇ ਨੇ ਤਾਂ ਇਹ ਨਾਲ ਦੀ ਨਾਲ ਸਿਰਫ ਉੱਥੋਂ ਦੀ ਸੁੰਦਰਤਾ ਨੂੰ ਪ੍ਰਭਾਵਿਤ ਕਰਦੇ ਹਨ, ਸਗੋਂ ਘਰ ਵਿੱਚ ਆਉਣ ਵਾਲੀ ਸਕਾਰਾਤਮਕਤਾ ਨੂੰ ਵੀ ਰੋਕਦੇ ਹਨ, ਜਿਸ ਕਰਕੇ ਉੱਥੇ ਨਕਾਰਾਤਮਕਤਾ ਦਾ ਪ੍ਰਭਾਵ ਵੱਧ ਜਾਂਦਾ ਹੈ ਅਤੇ ਸਾਡੀ ਮਾਨਸਿਕ ਸਿਹਤ ਉੱਤੇ ਇਸ ਦਾ ਪ੍ਰਭਾਵ ਪੈਂਦਾ ਹੈ। ਪੂਰੇ ਪਰਿਵਾਰ ਦੇ ਰਿਸ਼ਤਿਆਂ ਦੇ ਵਿੱਚ ਦਰਾੜਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਦੇ ਵੀ ਜੁੱਤੇ ਚੱਪਲ ਪਾ ਕੇ ਭੋਜਨ ਨਹੀਂ ਛਕਣਾ ਚਾਹੀਦਾ। ਇਸ ਨਾਲ ਭੋਜਨ ਦੀ ਨਿੰਦਾ ਹੁੰਦੀ ਹੈ, ਭੋਜਨ ਦਾ ਨਿਰਾਦਰ ਹੁੰਦਾ ਹੈ, ਮਾੜੀ ਕਿਸਮਤ ਤੁਹਾਡਾ ਪਿੱਛਾ ਨਹੀਂ ਛੱਡਦੀ। ਇਸ ਤਰ੍ਹਾਂ ਕਰਨ ਨਾਲ। ਇਸ ਤੋਂ ਇਲਾਵਾ ਰਸੋਈ ਘਰ ਵਿੱਚ ਵੀ ਚੱਪਲ ਪਾ ਕੇ ਨਹੀਂ ਜਾਣਾ ਚਾਹੀਦਾ। ਇਸ ਨੂੰ ਵੀ ਅਸ਼ੁਭ ਮੰਨਿਆ ਜਾਂਦਾ। ਇਸ ਨਾਲ ਤੁਹਾਡੇ ਗ੍ਰਹਿ ਖਰਾਬ ਹੋ ਜਾਂਦੇ ਹਨ ਤੇ ਤੁਹਾਡੇ ਮੁਸ਼ਕਲਾਂ ਦਾ ਪਹਾੜ ਟੁੱਟ ਜਾਂਦਾ ਹੈ। ਘਰ ਦੇ ਦਰਵਾਜ਼ੇ ਦੇ ਉੱਪਰ ਚੱਪਲ ਉਤਾਰਨ ਨਾਲ ਘਰ ਵਿੱਚ ਬਰਕਤ ਨਹੀਂ ਰਹਿੰਦੀ। ਕਿਸੇ ਨੂੰ ਵੀ ਤੋਹਫੇ ਦੇ ਤੌਰ ਤੇ ਸਾਨੂੰ ਚੱਪਲਾਂ ਜੁੱਤੀਆਂ ਨਹੀਂ ਦੇਣੀਆਂ ਚਾਹੀਦੀਆਂ, ਨਾ ਹੀ ਕਿਸੇ ਦੇ ਟੁੱਟੇ ਹੋਏ ਪੁਰਾਣੇ ਚੱਪਲ ਵੀ ਪਾਉਣੇ ਚਾਹੀਦੇ ਹਨ। ਇਹ ਵੀ ਮਾੜੀ ਕਿਸਮਤ ਨੂੰ ਸੱਦਾ ਦਿੰਦੇ ਹਨ। ਜਿੰਨਾ ਹੋ ਸਕੇ ਆਪਣੇ ਜੁੱਤੇ ਚੱਪਲ ਨੂੰ ਸਾਫ਼ ਸੁਥਰਾ ਤੇ ਧੋ ਕੇ ਰੱਖੋ। ਘਰ ਵਿੱਚ ਜੁੱਤੇ ਚੱਪਲ ਇੱਧਰ ਉੱਧਰ ਨਾ ਸੁੱਟੋ। ਜਿਸ ਘਰ ਵਿੱਚ ਚੱਪਲਾਂ ਖਿਲਰੀਆਂ ਹੁੰਦੀਆਂ ਹਨ, ਉੱਥੇ ਸ਼ਨੀ ਦੇਵ ਦਾ ਪ੍ਰਭਾਵ ਬਹੁਤ ਜ਼ਿਆਦਾ ਪੈਂਦਾ ਹੈ। ਜੇਕਰ ਤੁਸੀਂ ਸ਼ਨੀ ਦੇਵ ਦੀ ਕਿਰਪਾ ਪਾਉਣਾ ਚਾਹੁੰਦੇ ਹੋ, ਕਿਸੇ ਸ਼ੁਭ ਕੰਮ ਦੇ ਲਈ ਜਾਂਦੇ ਸਮੇਂ ਜਾਂ ਘਰੋਂ ਬਾਹਰ ਨਿਕਲਦੇ ਸਮੇਂ ਟੁੱਟੀਆਂ ਹੋਈਆਂ ਚੱਪਲਾਂ ਨਾ ਪਾਓ, ਤਾਂ ਹਮੇਸ਼ਾ ਨਵੀਆਂ ਚੱਪਲਾਂ ਪਾ ਕੇ ਜਾਓ, ਜੁੱਤੇ ਪਾ ਕੇ ਜਾਓ, ਜਾਂ ਫਿਰ ਤੁਸੀਂ ਜਿਹੜੇ ਮਤਲਬ ਸਾਫ਼ ਸੁਥਰੇ ਜੁੱਤੇ ਜਾਂ ਚੱਪਲ ਹੋਣ ਉਹੀ ਪ੍ਰਯੋਗ। ਜੇਕਰ ਤੁਸੀਂ ਟੁੱਟੇ ਹੋਏ ਜੁੱਤੇ ਜਾਂ ਚੱਪਲਾਂ ਯੂਜ਼ ਕਰਦੇ ਹੋ, ਇਹ ਚੰਗਾ ਨਹੀਂ ਮੰਨਿਆ ਜਾਂਦਾ। ਇਸ ਨਾਲ ਤੁਹਾਡੇ ਉੱਪਰ ਸ਼ਨੀ ਦਾ ਬੁਰਾ ਪ੍ਰਭਾਵ ਪਵੇਗਾ। ਹਮੇਸ਼ਾ ਚੰਗੇ ਅਤੇ ਸਹੀ ਜੁੱਤੇ ਪਾਉਣੇ ਚਾਹੀਦੇ ਹਨ। ਜੇਕਰ ਸੰਭਵ ਹੋਵੇ ਤਾਂ ਨਵੇਂ ਜੁੱਤੇ ਹੀ ਪਾ ਕੇ ਜਾਓ। ਇਸ ਨਾਲ ਯਾਤਰਾ ਵੀ ਤੁਹਾਡੀ ਸਫਲ ਹੋਵੇਗੀ ਤੇ ਕੰਮ ਵੀ ਸ਼ੁਭ ਹੋਵੇਗਾ। ਕਹਿੰਦੇ ਹਨ ਕਿ ਸ਼ਨੀਵਾਰ ਦੇ ਦਿਨ ਜੁੱਤੇ ਚੱਪਲ ਦਾ ਦਾਨ ਕਰਨਾ ਕਾਫੀ ਸ਼ੁਭ ਮੰਨਿਆ ਜਾਂਦਾ ਹੈ। ਖਾਸ ਤੌਰ ਤੇ ਚਮੜੇ ਨਾਲ ਬਣੇ ਹੋਏ ਜੁੱਤੇ ਚੱਪਲ ਸਾਨੂੰ ਸ਼ਨੀਵਾਰ ਦੇ ਦਿਨ ਦਾਨ ਕਰਨੇ ਚਾਹੀਦੇ ਹਨ। ਇਸ ਨਾਲ ਤੁਹਾਡੇ 9 ਗ੍ਰਹਿਾਂ ਦੇ ਵਿੱਚ ਸੁਧਾਰ ਹੋ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਸ਼ਨੀਵਾਰ ਨੂੰ ਦਾਨ ਕਰਨ ਨਾਲ ਵਿਅਕਤੀ ਦੀ ਆਰਥਿਕ ਸਥਿਤੀ ਸੁਧਰ ਜਾਂਦੀ ਹੈ ਤੇ ਜ਼ਿੰਦਗੀ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਦਾ ਹੱਲ ਹੋ ਜਾਂਦਾ ਹੈ। ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ, ਖੁਸ਼ੀ ਮਿਲਦੀ ਹੈ। ਘਰ ਵਿੱਚ ਪੁਰਾਣੇ ਜੁੱਤੇ ਚੱਪਲ ਰੱਖਣ ਨਾਲ ਕਹਿੰਦੇ ਹਨ ਕਿ ਘਰ ਦੇ ਵਿੱਚ ਨਕਾਰਾਤਮਕਤਾ ਪੈਦਾ ਹੁੰਦੀ ਹੈ। ਇਸ ਕਰਕੇ ਤੁਹਾਡੇ ਘਰ ਵਿੱਚ ਕੋਈ ਨਾ ਕੋਈ ਵਿਅਕਤੀ ਬਿਮਾਰ ਰਹਿੰਦਾ ਹੈ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਗਰੀਬੀ ਜਾਣ ਦਾ ਨਾਮ ਨਹੀਂ ਲੈਂਦੀ। ਇਸ ਲਈ ਜਿਹੜੇ ਜੁੱਤੇ ਚੱਪਲਾਂ ਨੂੰ ਤੁਸੀਂ ਪ੍ਰਯੋਗ ਨਹੀਂ ਕਰਦੇ, ਉਹਨਾਂ ਨੂੰ ਘਰ ਤੋਂ ਬਾਹਰ ਸੁੱਟ ਦਿਓ। ਇਸ ਨਾਲ ਤੁਹਾਡੇ ਘਰ ਤੇ ਵਾਸਤੂ ਲੱਗ ਜਾਂਦਾ ਹੈ। ਇਸ ਤਰ੍ਹਾਂ ਦੇ ਜੁੱਤੇ ਚੱਪਲ ਘਰੋਂ ਬਾਹਰ ਕੱਢ ਦਿਓ ਜਾਂ ਫਿਰ ਕਿਸੇ ਗਰੀਬ ਨੂੰ ਦਾਨ ਦੇ ਦਿਓ। ਜਿਨ੍ਹਾਂ ਲੋਕਾਂ ਦੇ ਕੁੰਡਲੀ ਗ੍ਰਹਿਾਂ ਦੇ ਨਾਲ ਭਰੀ ਹੁੰਦੀ ਹੈ, ਉਹਨਾਂ ਲੋਕਾਂ ਨੂੰ ਮੰਗਲਵਾਰ, ਸ਼ਨੀਵਾਰ ਤੇ ਗ੍ਰਹਿਣ ਦੇ ਦਿਨ ਜੁੱਤੇ ਚੱਪਲ ਬਿਲਕੁਲ ਨਹੀਂ ਖਰੀਦਣੇ ਚਾਹੀਦੇ। ਮੱਸਿਆ ਦੇ ਦਿਨ ਜੁੱਤੇ ਚੱਪਲ ਆਦਿ ਨਾ ਖਰੀਦੋ। ਇਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਵੱਧ ਤੋਂ ਵੱਧ ਮੁਸੀਬਤਾਂ ਆਉਂਦੀਆਂ ਹਨ। ਕਦੇ ਵੀ ਕਿਸੇ ਦੂਜੇ ਵਿਅਕਤੀ ਦੀ ਚੱਪਲ ਨਾ ਪਾਓ।
ਆਪਣੇ ਘਰ ਦੇ ਮੈਂਬਰਾਂ ਦੀ ਚੱਪਲ ਇਸਤੇਮਾਲ ਕਰ ਸਕਦੇ ਹੋ, ਪਰ ਕਿਸੇ ਬਾਹਰ ਵਾਲੇ ਵਿਅਕਤੀ ਦੀ ਚੱਪਲ ਨਾ ਪਾਓ। ਇਸ ਤਰ੍ਹਾਂ ਕਰਨ ਨਾਲ ਉਸ ਦੀ ਮਾੜੀ ਕਿਸਮਤ ਤੁਹਾਡੇ ਤੇ ਅਸਰ ਕਰੇਗੀ, ਉਸ ਦੇ ਜੀਵਨ ਦੇ ਵਿੱਚ ਸੰਘਰਸ਼ ਹੋਣਗੇ, ਉਹ ਵੀ ਤੁਹਾਡੇ ਹਿੱਸੇ ਆ ਜਾਣਗੇ। ਸ਼ਨੀ ਦੇਵ ਨੂੰ ਖੁਸ਼ ਕਰਨ ਦੇ ਲਈ ਕਹਿੰਦੇ ਹਨ ਕਿ ਉਹਨਾਂ ਦੀ ਕਿਰਪਾ ਪ੍ਰਾਪਤ ਕਰਨ ਦੇ ਲਈ ਤੁਸੀਂ ਇਸ ਦਿਨ ਗੁਰੂ ਘਰ ਜਾਓ ਜਾਂ ਮੰਦਿਰ ਜਾਓ, ਕਿਸੇ ਵੀ ਮੰਦਿਰ ਵਿੱਚ ਚਲੇ ਜਾਓ। ਜੇਕਰ ਪਿੰਡ ਵਾਲੇ ਨਹੀਂ ਜਾਣਾ ਚਾਹੁੰਦੇ ਤਾਂ ਕਿਸੇ ਵੀ ਮੰਦਿਰ ਵਿੱਚ ਜਾ ਸਕਦੇ ਹੋ। ਉੱਥੇ ਜਾ ਕੇ ਕਾਲੇ ਜੁੱਤੇ ਚੱਪਲ ਪਾ ਕੇ ਜਾਓ। ਵਾਪਸ ਆਉਣ ਲੱਗਿਆਂ ਜੁੱਤੇ ਕਦੇ ਵਾਪਸ ਨਾ ਲੈ ਕੇ ਆਓ, ਖਾਲੀ ਨੰਗੇ ਪੈਰ ਵਾਪਸ ਆ ਜਾਓ। ਇਸ ਨਾਲ ਤੁਹਾਡੀ ਜ਼ਿੰਦਗੀ ਦੇ ਕਸ਼ਟ ਦੂਰ ਹੋ ਜਾਣਗੇ। ਇਸ ਉਪਾਅ ਨਾਲ ਸ਼ਨੀ ਦੇਵ ਦੀ ਕਿਰਪਾ ਤੁਹਾਡੇ ਉੱਪਰ ਬਣੀ ਰਹੇਗੀ ਤੇ ਸੁੱਖ ਅਤੇ ਖੁਸ਼ਹਾਲੀ ਆਵੇਗੀ। ਜੇਕਰ ਤੁਸੀਂ ਆਉਣ ਲੱਗਿਆਂ ਕਿਸੇ ਗੁਰਦੁਆਰੇ ਜਾਂ ਚੱਪਲ ਪਾ ਲੈਂਦੇ ਹੋ, ਜੁੱਤੇ ਦਾਨ ਕਰਦੇ ਹੋ, ਤਾਂ ਫਿਰ ਤੁਸੀਂ ਇੱਕ ਨਾਲ ਚੱਪਲ ਵੀ ਲੈ ਜਾਓ। ਘਰ ਦੇ ਵਿੱਚ ਜਿੱਥੇ ਅੰਨ ਅਤੇ ਧਨ ਦਾ ਭੰਡਾਰ ਰੱਖਿਆ ਹੋ, ਉੱਥੇ ਚੱਪਲ ਪਾ ਕੇ ਕਦੀ ਨਾ ਜਾਓ। ਜਿਸ ਜਗ੍ਹਾ ਤੇ ਅੰਨ ਜਾਂ ਖਾਣ ਪੀਣ ਦਾ ਸਮਾਨ ਰੱਖਿਆ ਹੋਵੇ, ਉੱਥੇ ਵੀ ਸਾਨੂੰ ਚੱਪਲਾਂ ਪਾ ਕੇ ਨਹੀਂ ਜਾਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਅੰਨ ਅਤੇ ਧਨ ਵਿੱਚ ਬਰਕਤ ਨਹੀਂ ਰਹਿੰਦੀ। ਸ਼ਨੀਵਾਰ ਦੇ ਦਿਨ ਆਪਣੇ ਕਿਸੇ ਪੁਰਾਣੇ ਜਾਂ ਇਸਤੇਮਾਲ ਜੋ ਵੀ ਨਹੀਂ ਹੁੰਦੇ, ਉਹ ਜੁੱਤੇ ਚੱਪਲ ਨੂੰ ਪਾ ਕੇ ਕਿਸੇ ਚੌਰਾਹੇ ਤੇ ਜਾਓ। ਉੱਥੇ ਜੁੱਤੇ ਉਤਾਰ ਕੇ ਆਪਣੇ ਪਰਮਾਤਮਾ ਵਾਹਿਗੁਰੂ ਨੂੰ ਪ੍ਰਾਰਥਨਾ ਕਰੋ ਕਿ ਤੁਸੀਂ ਆਪਣੀਆਂ ਧਨ ਨਾਲ ਜੁੜੀਆਂ ਸਾਰੀਆਂ ਸਮੱਸਿਆਵਾਂ ਨੂੰ ਇਹਨਾਂ ਜੁੱਤੀਆਂ ਦੇ ਨਾਲ ਛੱਡ ਕੇ ਜਾ ਰਹੇ ਹੋ। ਇਸ ਤੋਂ ਬਾਅਦ ਉਹਨਾਂ ਜੁੱਤੀਆਂ ਨੂੰ ਉੱਥੇ ਹੀ ਛੱਡ ਕੇ ਘਰ ਵਾਪਸ ਆ ਜਾਓ। ਇਸ ਨਾਲ ਤੁਹਾਡੀਆਂ ਧਨ ਸੰਬੰਧੀ ਸਾਰੀਆਂ ਹੀ ਮੁਸ਼ਕਲਾਂ ਖਤਮ ਹੋ ਜਾਣਗੀਆਂ ਤੇ ਘਰ ਦੇ ਵਿੱਚ ਬਰਕਤ ਬਣੀ ਰਹੇਗੀ। ਤੁਹਾਡੇ ਅੰਨ ਅਤੇ ਧਨ ਦੇ ਭੰਡਾਰੇ ਭਰੇ ਰਹਿਣਗੇ। ਤੁਹਾਡਾ ਕੋਈ ਵੀ ਕੰਮ ਜਿਹੜਾ ਬਣਦਾ ਨਹੀਂ ਸੀ ਪਿਆ, ਬਾਰ-ਬਾਰ ਅੜਚਨਾਂ ਪੈ ਰਹੀਆਂ ਸਨ, ਰੁਕ ਰਿਹਾ ਸੀ, ਉਹ ਕੰਮ ਵੀ ਤੁਹਾਡਾ ਨੇਪਰੇ ਚੜ੍ਹ ਜਾਵੇਗਾ। ਤਾਂ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।